ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ ਤੇ ਗੱਲ ਕਰਨੀ ਹੈ ਅਮਰੀਕਾ ਦੀ। ਦਰਅਸਲ ਬਹੁਤ ਸਾਰੇ ਮੇਰੇ ਅਜਿਹੇ ਫਾਲੋਅਰਸ ਨੇ ਜਿਨ੍ਹਾਂ ਦੀ ਰਿਕੁਐਸਟ ਸੀਗੀ ਕਿ ਸਰ, ਯੂਐਸ ਦੇ ਉੱਤੇ ਵੀ ਇੱਕ ਅੱਧੀ ਵੀਡੀਓ ਤੁਸੀਂ ਜ਼ਰੂਰ ਬਣਾਓ, ਕਿਉਂਕਿ ਯੂਐਸ ਦੇ ਵਿੱਚ ਡੈਪੋਟੇਸ਼ਨ ਨੂੰ ਲੈ ਕੇ ਬਹੁਤ ਸਾਰੀ ਕਨਫਿਊਜ਼ਨ ਹੈ। ਇੱਕ ਨਵਾਂ ਕਾਨੂੰਨ ਜਿਹੜਾ ਉਹ ਬਣਾ ਦਿੱਤਾ ਗਿਆ ਹੈ ਤੇ ਉਹ ਕਾਨੂੰਨ ਡੋਨਲਡ ਟਰੰਪ ਦੇ ਸਾਈਨ ਤੋਂ ਬਾਅਦ ਲਾਗੂ ਹੋ ਜਾਵੇਗਾ। ਉਸ ਦਾ ਕੀ ਅਸਰ ਪਵੇਗਾ ਯੂਐਸ ਦੇ ਵਿੱਚ? ਨਾਲ ਦੀ ਨਾਲ ਹੀ ਮਾਸ ਡੈਪੋਟੇਸ਼ਨ ਦੀ ਰਾਹ ਦੇ ਉੱਤੇ ਡੋਨਲਡ ਟਰੰਪ ਤੁਰ ਪਏ ਨੇ।
All illegal entry will immediately be halted, and we will begin the process of returning millions and millions of criminal aliens back to the places from which they came.
ਤੇ ਯੂਐਸ ਦੇ ਵਿੱਚ ਹੁਣ ਐਕਸ਼ਨ ਪਲਾਨ ਸ਼ੁਰੂ ਹੋ ਚੁੱਕਾ ਹੈ, ਐਗਜ਼ੀਕਿਊਟ ਹੋ ਚੁੱਕਾ ਹੈ। ਕਿਹੜੇ-ਕਿਹੜੇ ਥਾਵਾਂ ਤੇ ਹੁਣ ਤੱਕ ਛਾਪੇਮਾਰੀਆਂ ਹੋ ਚੁੱਕੀਆਂ ਨੇ, ਦੋ ਵੱਡੇ ਨਿਊਜ਼ ਅਦਾਰਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਰਿਪੋਰਟ ਕੀਤਾ ਹੈ ਤੇ ਉਸ ਰਿਪੋਰਟ ਦੇ ਹਿਸਾਬ ਦੇ ਨਾਲ ਤੁਹਾਨੂੰ ਐਕਸਪਲੇਨ ਕਰਾਂਗਾ ਕਿ ਯੂਐਸ ਦੀ ਕਰੰਟ ਸਿਚੁਏਸ਼ਨ ਕੀ ਹੈਗੀ ਹੈ, ਖਾਸ ਕਰਕੇ Immigration ਨੂੰ ਲੈ ਕੇ। ਨਾਲ ਦੀ ਨਾਲ ਹੀ ਦੂਜੇ ਡਿਸਕਸ਼ਨ ਤੁਹਾਡੇ ਨਾਲ ਕਰਨਾ ਹੈ ਕਿ ਯੂਐਸ ਦੇ ਵਿੱਚ ਇੱਕ ਨਵਾਂ ਕਾਨੂੰਨ ਜਿਹੜਾ ਹੈ ਉਹ ਬਣ ਚੁੱਕਾ ਹੈ ਤੇ 20 ਫਰਵਰੀ ਤੋਂ ਲਾਗੂ ਹੋ ਜਾਵੇਗਾ। ਉਸ ਬਾਰੇ ਵੀ ਡਿਸਕਸ਼ਨ ਕਰਨਾ ਹੈ। ਜਿਹੜਾ ਬਾਈ ਬਰਥ ਸਿਟੀਜ਼ਨਸ਼ਿਪ ਮਿਲਦੀ ਸੀਗੀ ਬੱਚੇ ਨੂੰ, ਉਹ ਹੁਣ ਖਤਮ ਹੋ ਜਾਵੇਗੀ ਤੇ ਉਹਦਾ ਅਸਰ ਜਿਹੜਾ ਹੈ ਉਹ ਦਿਖਣਾ ਸ਼ੁਰੂ ਹੋ ਚੁੱਕਾ ਹੈ। ਵੀਡੀਓ ਸ਼ੁਰੂ ਕਰ ਲੈਂਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਮੋਸਟਲੀ ਮੇਰੇ ਵਲੌਗ ਜਿਹੜੇ ਆ ਉਹ Canada ਦੇ ਉੱਤੇ ਹੁੰਦੇ ਨੇ, ਪਰ ਯੂਐਸ ਦੇ ਉੱਤੇ ਵੀ ਵਲੌਗ ਕਰਨਾ ਜ਼ਰੂਰੀ ਸੀਗਾ, ਕਿਉਂਕਿ ਕਈ ਫੋਲੋਵਰ ਉਹਦੇ ਵਿੱਚ ਇਦਾਂ ਦੇ ਵੀ ਹੈ ਜਿਹੜੇ ਯੂਐਸ ਦੇ ਵਿੱਚ ਉਹਨਾਂ ਦੀ ਫੈਮਲੀਜ਼ ਰਹਿੰਦੀਆਂ ਨੇ ਜਾਂ ਯੂਐਸ ਤੋਂ ਬਿਲੋਂਗ ਕਰਦੇ ਨੇ। ਉਹਨਾਂ ਦੀ ਰਿਕੁਐਸਟ ਸੀਗੀ ਕਿ ਯੂਐਸ ਨੂੰ ਲੈ ਕੇ ਵੀ ਤੁਸੀਂ ਜ਼ਰੂਰ ਕੰਟੈਂਟ ਬਣਾਇਆ ਕਰੋ, ਕਿਉਂਕਿ ਉਸ ਮਾਮਲੇ ਦੇ ਵਿੱਚ ਬਹੁਤ ਘੱਟ ਕੰਟੈਂਟ ਜਿਹੜਾ ਉਹ ਸੋਸ਼ਲ ਮੀਡੀਆ ਤੇ ਹੈਗਾ ਹੈ ਜਿਸ ਦੇ ਉੱਤੇ ਯਕੀਨ ਕੀਤਾ ਜਾ ਸਕੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਯੂਐਸ ਦੇ ਵਿੱਚ 20 ਫਰਵਰੀ 2025 ਤੋਂ ਬਾਅਦ ਜਿਹੜਾ ਬਾਈ ਬਰਥ, ਯਾਨੀ ਕਿ ਬੱਚਾ ਜਦੋਂ ਯੂਐਸ ਦੇ ਵਿੱਚ ਪੈਦਾ ਹੁੰਦਾ ਸੀਗਾ ਤਾਂ ਸਿਟੀਜ਼ਨਸ਼ਿਪ ਉਸ ਨੂੰ ਮਿਲ ਜਾਂਦੀ ਸੀਗੀ, ਉਹ ਕਾਨੂੰਨ ਹੁਣ ਖਤਮ ਕਰ ਦਿੱਤਾ ਜਾਵੇਗਾ। ਯਾਨੀ ਕਿ ਹੁਣ ਜਿਹੜਾ ਨਵਾਂ ਰੂਲ ਹੋਵੇਗਾ, ਉਹ ਰੂਲ ਕੰਡੀਸ਼ਨ ਤੁਹਾਡੇ ਖਤਮ ਹੋ ਗਏ। ਹੁਣ ਜਿਹੜਾ ਨਵਾਂ ਰੂਲ ਹੈ ਉਹਦੇ ਹਿਸਾਬ ਦੇ ਨਾਲ ਜੇਕਰ ਬੱਚਾ ਤੁਹਾਡਾ ਯੂਐਸ ਦੇ ਵਿੱਚ ਪੈਦਾ ਹੁੰਦਾ ਹੈ ਤਾਂ ਤੁਹਾਨੂੰ ਸਿਟੀਜ਼ਨਸ਼ਿਪ ਜਿਹੜੀ ਆ ਉਸ ਬੱਚੇ ਨੂੰ ਨਹੀਂ ਮਿਲੇਗੀ।
ਚਲੋ, ਇਹ ਹੋ ਗਿਆ। ਹੁਣ ਇਸ ਨੂੰ ਲੈ ਕੇ ਕੁਝ ਅਜਿਹੇ ਫੈਕਟ ਵੀ ਨੇ ਜੋ ਖਬਰਾਂ ਸਾਹਮਣੇ ਆਈਆਂ, ਜੋ ਅਪਡੇਟ ਆ ਰਹੀਆਂ ਨੇ ਕਿ ਕਈ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਨੇ, ਉਹ ਆਪਣੀਆਂ ਸਮੇਂ ਤੋਂ ਪਹਿਲਾਂ ਡਿਲੀਵਰੀ ਕਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਕਿ 20 ਫਰਵਰੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੀ ਡਿਲੀਵਰੀ ਹੋ ਜਾਏ, ਤਾਂ ਕਿ ਉਹ ਉਸ ਸਹੂਲਤ ਦਾ ਫਾਇਦਾ ਲੈ ਸਕਣ ਜਿਹੜੀ ਹੁਣ ਤੱਕ ਪ੍ਰਵਾਸੀਆਂ ਨੂੰ ਯੂਐਸ ਦੇ ਵਿੱਚ ਮਿਲਦੀ ਰਹੀ ਹੈ। ਹੁਣ ਆਪਾਂ ਆ ਜਾਂਦੇ ਹਾਂ ਕਿ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈਣ ਵਾਲਾ ਬਿੱਲ ਜਿਹੜਾ ਉਹ ਯੂਐਸ ਦੇ ਵਿੱਚ ਪਾਸ ਹੋ ਚੁੱਕਾ ਹੈ। ਡੋਨਲਡ ਟਰੰਪ ਦੇ ਸਾਈਨ ਰਹਿ ਗਏ ਨੇ। ਜਦੋਂ ਹੀ ਉਹ ਸਾਈਨ ਕਰ ਦੇਣਗੇ, ਉਸ ਤੋਂ ਬਾਅਦ ਇਹ ਕਾਨੂੰਨ ਦੀ ਸ਼ਕਲ ਲੈ ਲਵੇਗਾ। ਪਰ ਉਸ ਤੋਂ ਪਹਿਲਾਂ ਹੀ ਜਿਹੜੀਆਂ ਨੇ ਉਹ ਧੜ ਪਕੜ ਦਾ ਸਿਲਸਿਲਾ ਸ਼ੁਰੂ ਹੋ ਗਿਆ, ਰੇਡ ਪੈਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਿੰਨੇ ਕਿ ਇਹ ਰੇਡ ਜਿਹੜੀ ਹੈ, ਉਹਨੂੰ ਜਿਹੜਾ ਬੇਸ ਬਣਾਇਆ ਗਿਆ, ਕਿਉਂਕਿ ਇਦਾਂ ਹੀ ਸਿੱਧਾ ਰੇਡ ਕਰਨਾ ਤਾਂ ਸੌਖਾ ਕੰਮ ਨਹੀਂ ਹੈਗਾ। ਇਹਨੂੰ ਜਿਹੜਾ ਗਰਾਊਂਡ ਬਣਾਇਆ ਗਿਆ, ਜਿਹੜੀ ਗਰਾਊਂਡ ਤਿਆਰ ਕੀਤੀ ਜਾਂਦੀ ਹੈ ਰੇਡ ਵਾਸਤੇ, ਉਹ ਕੀਤੀ ਗਈ ਕਿ ਕੋਈ ਕ੍ਰਿਮੀਨਲ ਰੈਕਟਸ ਹੋਵੇ ਕਿਸੇ ਪ੍ਰਵਾਸੀ ਦਾ ਜਾਂ ਫਿਰ ਕੋਈ ਪ੍ਰਵਾਸੀ ਚੋਰੀ ਜਾਂ ਹੋਰ ਕਿਸੇ ਤਰੀਕੇ ਦੇ ਕੇਸ ਵਿੱਚ ਇਨਵੋਲਵ ਹੋਵੇ, ਉਹਨਾਂ ਨੂੰ ਡਿਟੇਨ ਕਰਨ ਵਾਸਤੇ ਇਹ ਰੇਡ ਜਿਹੜੀ ਉਹ ਸ਼ੁਰੂ ਕੀਤੀ ਗਈ। ਇਹਦਾ ਨਾਮ ਦਿੱਤਾ ਗਿਆ ਇਸ ਰੇਡ ਨੂੰ। ਹਾਲਾਂਕਿ ਇਹਦੇ ਪਿੱਛੇ ਮਕਸਦ ਕੀ ਹੈ, ਕਿਉਂਕਿ ਪੋਲੀਟੀਕਲ ਪਾਰਟੀਆਂ ਜਾਂ ਕਹਿ ਸਕਦੇ ਹਾਂ ਕਿ ਮੀਡੀਆ ਜਾਂ ਫਿਰ ਜੋ ਵੀ ਰਿਪੋਰਟਿੰਗ ਹੁੰਦੀ ਹੈ, ਉਹ ਜਿਹੜੇ ਐਂਗਲ ਤੋਂ ਹੁੰਦੀ, ਜ਼ਰੂਰੀ ਨਹੀਂ ਕਿ ਹਰ ਉਹ ਐਂਗਲ ਹੀ ਹੋਵੇ ਜਿਹੜਾ ਦਿਖਾਇਆ ਜਾਂਦਾ। ਕਿਉਂਕਿ ਜਿਹੜਾ ਵਾਈਟ ਹਾਊਸ ਦਾ ਬਿਆਨ ਆਇਆ, ਜਿਹਦੇ ਵਿੱਚ ਜਿਹੜੇ ਵਾਈਟ ਹਾਊਸ ਦਾ ਬਿਆਨ ਆਇਆ, ਉਹਦੇ ਵਿੱਚ ਇਹ ਸਾਫ਼ ਤੌਰ ਤੇ ਕਿਹਾ ਗਿਆ, ਕੈਰੋਲਾਈਨ ਲਿਵਿਟ ਜਿਹੜੇ ਕਿ ਵਾਈਟ ਹਾਊਸ ਦੇ ਨੁਮਾਇੰਦੇ ਨੇ, ਉਹਨਾਂ ਨੇ ਕਿਹਾ ਜਿਹੜੇ ਹਿਰਾਸਤ ਦੇ ਵਿੱਚ ਲਏ ਨੇ ਉਹਨਾਂ ਦੇ ਵਿੱਚ ਇਹ ਕਿਹਾ ਗਿਆ, ਟਰੰਪ ਐਡਮਿਨਿਸਟ੍ਰੇਸ਼ਨ ਨੇ ਕਿਹਾ ਕਿ ਜਿਹੜਾ ਅਰੈਸਟ ਹੋਈ ਹੈ ਉਹ 538 ਪੀਪਲਸ ਦੀ ਹੋਈ ਹੈ ਥਰਸਡੇ ਨੂੰ, ਯਾਨੀ ਕਿ ਬੀਤੇ ਵੀਰਵਾਰ 538 ਵਿਅਕਤੀ ਜਿਹੜੇ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਸੀਗਾ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿਹੜਾ ਇਹ ਕਹਿ ਸਕਦਾ ਕਿ ਧੜ ਪਕੜ ਦਾ ਸਿਲਸਿਲਾ ਚੱਲ ਰਿਹਾ, Immigration and Custom Enforcement ICE ਵਿਭਾਗ ਦੇ ਵੱਲੋਂ ਚੱਲ ਰਿਹਾ ਹੈ ਤੇ ਇਹ ਰੇਡ ਜਿਹੜੀ ਹੈ ਉਹ ਯੂਐਸ ਦੇ ਵਿੱਚ ਕਈ ਥਾਵਾਂ ਤੇ ਕੀਤੀ ਜਾ ਰਹੀ ਹੈ ਤੇ ਖਾਸ ਕਰਕੇ ਇਹ ਰੇਡ ਜਿਹੜੀ ਹੈ ਉਹਨਾਂ ਥਾਵਾਂ ਤੇ ਕੀਤੀ ਜਾਂਦੀ ਹੈ ਜਿਹੜੇ ਚਰਚ ਨੇ, ਸਕੂਲ ਨੇ, ਡੇ ਕੇਅਰ ਦੀਆਂ ਜਗ੍ਹਾ ਨੇ, ਜਾਂ ਫਿਰ ਜਿਹੜੀ ਫੌਕਸ ਨੇ ਰਿਪੋਰਟ ਕੀਤੀ ਉਹਦੇ ਵਿੱਚ ਜਿਹੜਾ ਟਾਰਗੇਟ ਕੀਤਾ ਗਿਆ ਉਹ ਨਿਊਯਾਰਕ ਨੂੰ ਕੀਤਾ ਗਿਆ, ਨਿਊ ਜਰਸੀ ਨੂੰ ਕੀਤਾ ਗਿਆ, ਮੈਨਚੈਸਟਰ ਨੂੰ ਕੀਤਾ ਗਿਆ, ਇਲੀਨੋਇਸ ਨੂੰ ਕੀਤਾ ਗਿਆ, ਓਥਾ ਨੂੰ ਕੀਤਾ ਗਿਆ, ਕੈਲੀਫੋਰਨੀਆ ਨੂੰ ਕੀਤਾ ਗਿਆ, ਫਲੋਰੀਡਾ ਨੂੰ ਕੀਤਾ ਗਿਆ ਤੇ ਮੈਰੀਲੈਂਡ ਨੂੰ ਕੀਤਾ ਗਿਆ। ਇਹਨਾਂ ਨੂੰ ਟਾਰਗੇਟ ਕਰਕੇ ਇਹ ਰੇਡ ਕੀਤੀਆਂ ਜਾ ਰਹੀਆਂ ਨੇ। ਇਹ ਯੂਐਸ ਦਾ ਜਿਹੜਾ ਖਾਸ ਕਰਕੇ ਉਹ ਇਲਾਕਾ ਹੈ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਜਿਹੜੇ ਆ ਉਹ ਰਹਿੰਦੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਲੋਕਲ ਹੋਟਲਸ ਦੇ ਵਿੱਚ ਕੰਮ ਕਰਨ ਵਾਲੀਆਂ ਥਾਵਾਂ ਦੇ ਉੱਤੇ ਇਹ ਛਾਪੇਮਾਰੀਆਂ ਹੋ ਰਹੀਆਂ ਨੇ, ਜਿੱਥੋਂ ਇਮੀਗ੍ਰੈਂਟਸ ਨੂੰ ਕਾਬੂ ਕੀਤਾ ਜਾ ਰਿਹਾ ਹੈ, ਡਿਟੇਨ ਕੀਤਾ ਜਾ ਰਿਹਾ ਹੈ। ਤੇ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਿੰਦੇ ਕਿ 18,000 ਇੰਡੀਅਨਸ ਨੂੰ ਡਿਪੋਰਟ ਕਰਨ ਦੀ ਵੀ ਲਿਸਟ ਜਾਰੀ ਹੋ ਚੁੱਕੀ ਹੈ ਤੇ ਇੰਡੀਆ ਨੇ ਵੀ ਸਹਿਮਤੀ ਦੇ ਦਿੱਤੀ ਹੈ ਕਿ ਜੇਕਰ ਉਹ ਸਾਡੇ ਨਾਗਰਿਕ ਨੇ ਤੇ ਉਹਨਾਂ ਨੂੰ ਤੁਸੀਂ ਡਿਪੋਰਟ ਕਰਦੇ ਹੋ ਤਾਂ ਅਸੀਂ ਉਹਨਾਂ ਨੂੰ ਵਾਪਸ ਲੈਣ ਵਾਸਤੇ ਤਿਆਰ ਹੈਗੇ ਆ। ਸੋ 18,000 ਜਿਹੜੇ ਭਾਰਤੀਏ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਡਿਪੋਰਟ ਕੀਤਾ ਜਾਵੇਗਾ, ਜਿਨ੍ਹਾਂ ਦੀ ਲਿਸਟ ਜਿਹੜੀ ਹੈ ਉਹ ਬਣ ਚੁੱਕੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਕੰਟੈਂਟ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਤੁਸੀਂ ਜੇਕਰ ਯੂਐਸ ਦੇ ਵਿੱਚ ਕੰਮ ਕਰਦੇ ਹੋ, ਯੂਐਸ ਦੇ ਵਿੱਚ ਹੋ, ਇਲੀਗਲ ਤੌਰ ਤੇ ਹੋ, ਤਾਂ ਤੁਸੀਂ ਘੱਟੋ ਘੱਟ ਆਪਣਾ ਧਿਆਨ ਜ਼ਰੂਰ ਰੱਖਿਓ। ਖਾਸ ਕਰਕੇ ਜਿਹੜੇ ਵੀ ਜਗ੍ਹਾ ਤੁਸੀਂ ਕੰਮ ਕਰਦੇ ਹੋ, ਜਦੋਂ ਕਿਤੇ ਆਉਂਦੇ ਜਾਂਦੇ ਹੋ ਤਾਂ ਤੁਸੀਂ ਧਿਆਨ ਰੱਖਣਾ ਹੈਗਾ ਹੈ, ਕਿਉਂਕਿ ਜਿਹੜਾ ICE ਹੈ ਇਹਦੇ ਵੱਲੋਂ ਲਗਾਤਾਰ ਛਾਪੇਮਾਰੀਆਂ ਕੀਤੀ ਜਾ ਰਹੀਆਂ, ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਤੁਸੀਂ ਆਪੋ ਆਪਣਾ ਧਿਆਨ ਰੱਖਣਾ ਹੈਗਾ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।